ਇਸੋ ਜਿਹੜੀ ਪਹਿਲੇ ਐਂਟੀਸੀਪੇਟਰੀ ਬੇਲ ਵਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ ਉਹ ਕੇਸ 2022 ਦੇ ਵਿੱਚ ਇੱਕ ਐਫਆਈਆਰ ਲੋਜ ਹੁੰਦੀ ਹੈ ਮਜੀਠਾ ਦੇ ਵਿੱਚ ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਆ ਉਹਦੀ ਚੋਰੀ ਹੁੰਦੀ ਹੈ ਰਜਿਸਟਰੀ ਜਿਹ ਰਜਿਸਟਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ ਜੇ ਉਹ ਰਜਿਸਟਰੀ ਗਨੀਵਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਸ ਕੀਤਾ ਸੀ 2012 ਦੇ ਵਿੱਚ ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ ਉਸ ਸਬੰਧ ਦੇ ਵਿੱਚ ਐਫਆਈਆਰ ਲੋਜ ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠਿਆ ਨੇ ਜਿਹੜੀ ਹੈ ਰਜਿਸਟਰੀ ਜਿਹੜੀ ਲੈਂਡ ਪਰਚੇਸ ਕੀਤੀ ਸੀ ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਸ ਕੀਤੀ ਸੀ ਜਿਹਦੇ ਕਰਕੇ ਉੱਥੇ ਐਫਆਈਆਰ ਲੋਜ ਹੁੰਦੀ ਹੈ ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ ਉਸ ਨੂੰ ਕੋਰਟ ਨੇ ਅੱਜ ਖਾਰਜ ਕੀਤਾ ਐਂਟੀਸਿਪੇਟਰੀ ਬੇਲ ਨੂੰ ਬਿਕਰਮ ਸਿੰਘ ਮਜੀਠਿਆ ਜਿਹੜੇ ਫਾਈਲ ਕੀਤੀ ਸੀ ਉਹਨੂੰ ਅੱਜ ਕੋਰਟ ਨੇ ਖਾਰਜ ਕੀਤਾ ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ ਡੀਏ ਦਾ ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਨਾਬਾ ਜੇਲ੍ਹ ਦੇ ਵਿੱਚ ਨੇ ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ کورٹ ਨੇ ਅਗਲੀ ਤਾਰੀਖ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਾਰੀਖ ਨੂੰ ਹੋਣਗੇ ਦੇਖੋ ਜਿਹੜੀ ਪਹਿਲੀ ਐਂਟੀਸੀਪੇਟਰੀ ਬੇਲ ਵਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ ਉਹ ਕੇਸ 2022 ਦੇ ਵਿੱਚ ਇੱਕ ਐਫਆਈਆਰ ਲਾਚ ਹੁੰਦੀ ਹੈ ਮਜੀਠਾ ਦੇ ਵਿੱਚ ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਆ ਉਹਦੀ ਚੋਰੀ ਹੁੰਦੀ ਹੈ ਰਜਿਸਟਰੀ ਜਿਹ ਰਜਿਸਟਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਸ ਕੀਤਾ ਸੀ 2012 ਦੇ ਵਿੱਚ ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ ਉਸ ਸਬੰਧ ਦੇ ਵਿੱਚ ਐਫਆਈਆਰ ਲੋਜ ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆ ਨੇ ਜਿਹੜੀ ਹੈ ਰਜਿਸਟਰੀ ਜਿਹੜੀ ਲੈਂਡ ਪਰਚੇਸ ਕੀਤੀ ਸੀ ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਸ ਕੀਤੀ ਸੀ ਜਿਦੇ ਕਰਕੇ ਉਥੇ ਐਫਆਈਆਰ ਲੋਜ ਹੁੰਦੀ ਹੈ ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ ਉਸ ਨੂੰ ਕੋਰਟ ਨੇ ਅੱਜ ਖਾਰਿਜ ਕੀਤਾ ਐਂਟੀਸੀਪੇਟਰੀ ਬੇਲ ਨੂੰ ਵਿਕ੍ਰਮ ਸਿੰਘ ਮਜੀਠੀਆ ਜਿਹੜੇ ਫਾਈਲ ਕੀਤੀ ਸੀ ਉਹਨੂੰ ਅੱਜ ਕੋਰਟ ਨੇ ਖਾਰਿਜ ਕੀਤਾ ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ ਡੀਏ ਦਾ ਜਿਹਦੇ ਵਿੱਚ ਵਿਕ੍ਰਮ ਸਿੰਘ ਮਜੀਠੀਆ ਨਾਬਾ ਜੇਲ੍ਹ ਦੇ ਵਿੱਚ ਨੇ ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ کورٹ ਨੇ ਅਗਲੀ ਤਾਰੀਖ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਾਰੀਖ ਨੂੰ ਹੋਣਗੇ